ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਆਪਣੇ ਅੱਜ ਲਗਭਗ 97-98 ਦਿਨ ਦੇ ਅਨਸ਼ਨ ਦੇ ਵਿੱਚ ਪਹੁੰਚ ਚੁੱਕੇ ਨੇ। ਪਿਛਲੇ ਕੁਝ ਦਿਨਾਂ ਤੋਂ ਆਪਾਂ ਨੇ ਬਹੁਤ, ਜਿਹਨੂੰ ਕਹਿ ਦਿੰਦੇ ਆ, ਇਮੋਸ਼ਨਲ ਕਰ ਦੇਣ ਵਾਲੀਆਂ ਵੀਡੀਓ ਦੇਖੀਆਂ ਸੀ। ਬੁਖਾਰ ਜਿਹੜਾ ਲਗਾਤਾਰ 103, 102, 103, 102 ਤੇ ਰਿਹਾ। ਪਰ ਹੁਣ ਅਸੀਂ ਮੀਟਿੰਗਸ ਕਰਵਾ ਕੇ ਪਿੱਛੋਂ ਕਈਆਂ ਪਿੰਡਾਂ ਚੋਂ ਆਏ ਅੱਜ, ਤਾਂ ਦੇਖਿਆ ਜਾਵੇ ਤਾਂ ਮੈਂ ਆਉਂਦਿਆਂ ਅਸੀਂ ਇੱਥੇ ਕਈ ਬਜ਼ੁਰਗ ਦੇਖੇ। ਅਕਸਰ ਜਿੰਨੇ ਪਿੰਡਾਂ ਦੇ ਵਿੱਚ ਦੀ ਨਿਕਲਦੇ ਆ ਤਾਂ ਹਰੇਕ ਪਿੰਡ ਦੇ ਵਿੱਚ ਅਸੀਂ ਉੱਥੇ ਕਿਸੇ ਅੱਡੇ ਤੇ, ਕਿਸੇ ਮੋੜ ਤੇ, ਕਿਸੇ ਖੁੰਡ ਤੇ ਬਜ਼ੁਰਗ ਦੇਖਦੇ ਆ, ਬੈਠੇ ਤਾਸ਼ ਖੇਡ ਰਹੇ ਹੁੰਦੇ ਆ ਜਾਂ ਗੱਲਬਾਤ ਕਰ ਰਹੇ ਹੁੰਦੇ ਆ। ਤਾਂ ਮੈਨੂੰ ਐਂ ਜੇ ਲੱਗਦਾ ਯਾਰ ਕਿ ਸਾਨੂੰ, ਕਿ ਮੇਰੇ ਨਾਲ ਦੇ ਜਿਹੜੇ ਸਾਥੀ ਸੀ ਉਹ ਵੀ ਇਹੀ ਗੱਲ ਸਾਨੂੰ ਅਕਸਰ ਅਸੀਂ ਕੀਤੀ ਕਿ ਯਾਰ ਕਿ ਜਿਹੜੇ ਇੱਥੇ ਸਾਡੇ ਬਜ਼ੁਰਗ ਬੈਠੇ ਨੇ, ਉਹ ਜੇ ਉੱਥੇ ਚਲੇ ਜਾਣ, ਖਨੌਰੀ ਬਾਰਡਰ ਤੇ ਪਹੁੰਚ ਜਾਣ, ਤਾਂ ਕਿਤੇ ਨਾ ਕਿਤੇ ਉਹਨਾਂ ਦਾ ਸਾਡੇ ਮੋਰਚੇ ਤੇ ਬੜਾ ਵੱਡਾ ਪ੍ਰਭਾਵ ਆਊਗਾ, ਗਿਣਤੀ ਹੋਰ ਵੱਡੀ ਹੋਊਗੀ ਸਾਡੀ। ਕੋਈ ਇਹ ਨਹੀਂ ਗੱਲ ਕਿ ਅਸੀਂ ਸਮਝਾ ਨਹੀਂ ਰਹੇ, ਸਮਝਾ ਵੀ ਰਹੇ ਹਾਂ, ਸਾਰੀਆਂ ਗੱਲਾਂ ਦੀ ਉਹਨਾਂ ਨੂੰ ਸਮਝ ਵੀ ਆਈ ਹੈਗੀ ਹੈ। ਸਾਰੀਆਂ ਗੱਲਾਂ ਨੂੰ ਜਾਣਦੇ ਬੁੱਝਦੇ ਹੋਏ ਵੀ ਜੇ ਸਾਡੇ ਤੋਂ ਕੋਈ ਬਹੁਤੀ ਦੂਰ ਨਹੀਂ ਪਹੁੰਚਣਾ, ਅਸੀਂ ਜੇ ਆਪਣੀਆਂ ਮੰਗਾਂ ਦੀ ਖਾਤਰ, ਆਪਣੇ ਘਰ ਦੀਆਂ ਮੰਗਾਂ ਦੀ ਖਾਤਰ, ਆਪਣੀ ਆਉਣ ਵਾਲੀ ਪੀੜ੍ਹੀਆਂ ਦੀ ਖਾਤਰ ਜੇ ਆਪਾਂ ਨਹੀਂ ਪਹੁੰਚ ਸਕਦੇ, ਸਾਨੂੰ ਤਾਸ਼, ਸਾਨੂੰ ਸਾਡੇ ਦੋਸਤ ਯਾਰ ਮਿੱਤਰ ਖੁੰਡਾਂ ਤੇ ਬੈਠਣਾ ਸਾਡੇ ਵਾਸਤੇ ਜ਼ਿਆਦਾ ਜ਼ਰੂਰੀ ਆ ਯਾਰ, ਤਾਂ ਫਿਰ ਆਪਣੀ ਮਾਨਸਿਕਤਾ ਦਾ ਹਿਸਾਬ ਲਾ ਕੇ ਦੇਖੋ ਕਿ ਇੱਕ ਆਗੂ ਜਿਹੜਾ ਇੱਕ ਇਹ ਗੱਲ ਆਪਦੇ ਦਿਮਾਗ ਦੇ ਵਿੱਚ ਸੋਚ ਕੇ ਬੈਠਾ ਕਿ ਯਾਰ ਮੈਂ ਇਹਨਾਂ ਦਾ ਆਗੂ ਕਹਾਉਣ ਦਾ ਤਾਂ ਹੱਕਦਾਰ ਹਾਂ ਜੇ ਮੈਂ ਇਹਨਾਂ ਦੀ ਖਾਤਰ ਆਪਣੇ ਆਪ ਨੂੰ ਦਾਅ ਤੇ ਲਾ ਦਿਆਂ। ਪਰ ਸੋਚ ਕੇ ਦੇਖੋ ਵੀਰੋ, ਕਿ ਸੋਚ ਕੇ ਦੇਖੋ ਬਜ਼ੁਰਗੋ, ਕਿ ਯਾਰ ਆਪਣਾ ਆਗੂ ਆਪਣੇ ਵਾਸਤੇ ਕੀ ਕਰੀ ਜਾਂਦਾ। ਤੇ ਯਾਰ ਅਸੀਂ ਇਹੋ ਜਿਹੀਆਂ ਵੀਡੀਓ ਆਉਣ ਦੇ ਬਾਅਦ ਵੀ, ਇਹੋ ਜਿਹੇ ਹਾਲਾਤ ਬਣਨ ਦੇ ਬਾਅਦ ਵੀ ਅਸੀਂ ਕਿਤੇ ਨਾ ਕਿਤੇ ਆਪਣੀਆਂ ਵਾਰੀਆਂ ਨੂੰ ਉਡੀਕੀ ਜਾਂਦੇ ਹਾਂ, ਆਪਣੇ ਸ਼ਿਫਟ ਨੂੰ ਉਡੀਕੀ ਜਾਂਦੇ ਹਾਂ।
ਇਸ ਟਾਈਮ ਤੇ ਸਾਡਾ ਫਰਜ਼ ਇਹ ਬਣਦਾ ਸੀ, ਸਾਡਾ ਹਾਲਾਤ ਇਹ ਬਣਦਾ ਸੀ, ਸਾਡਾ ਕਹਿਣ ਦਾ ਇਹ ਗੱਲ ਬਣਦੀ ਸੀਗੀ ਕਿ ਯਾਰ ਜੇ ਕਿਸੇ ਦੀ ਵਾਰੀ ਪਹੁੰਚਦੀ ਆ ਤਾਂ ਠੀਕ ਆ, ਜੇ ਕੋਈ ਪਹੁੰਚ ਸਕਦਾ ਤਾਂ ਠੀਕ ਆ, ਨਹੀਂ ਤਾਂ ਅਸੀਂ ਚੱਲੇ ਆ, ਅਸੀਂ ਵਿਹਲੇ ਆ। ਜੇ ਸਾਡੇ ਵਾਲੀ ਪੀੜ੍ਹੀ ਦੀ ਗੱਲ ਕਰ ਲਈਏ ਤਾਂ ਹੋ ਸਕਦਾ ਅਸੀਂ ਕਣਕਾਂ ਕੁਣਕਾਂ 'ਚ, ਪਾਣੀਆਂ 'ਚ ਜਾਂ ਸਪਰੇਹਾਂ ਸਪਰੂਹਾਂ 'ਚ ਹੋ ਸਕਦਾ ਸਾਡੇ ਵੀਰ ਉਲਝੇ ਹੋਣ, ਪਰ ਬਜ਼ੁਰਗ ਜਮਾਂ ਵਿਹਲੇ ਸੀ। ਬਜ਼ੁਰਗ ਪਹੁੰਚ ਸਕਦੇ ਆ ਯਾਰ, ਇੱਥੋਂ ਆਪਣਾ ਤਾਂ ਟ੍ਰੇਨ ਦਾ ਕੋਈ ਕਿਰਾਇਆ ਨਹੀਂ ਲੱਗਣਾ, ਕੋਈ ਗੱਲ ਨਹੀਂ। ਜਿਹੜਾ ਕੁਛ ਇੱਥੇ ਕਰੀ ਜਾਂਦੇ ਹੋ ਯਾਰ, ਉਹ ਕੁਛ ਉੱਥੇ ਕਰ ਲਓ, ਉੱਥੇ ਤੁਹਾਨੂੰ ਬੈਠਿਆਂ ਨੂੰ ਰੋਟੀ ਪਾਣੀ ਮਿਲ ਜਾਣਾ ਯਾਰ, ਕੋਲੇ ਆਪਣੇ ਲੰਗਰ ਚੱਲਦੇ ਆ, ਸਾਰਾ ਪ੍ਰਬੰਧ ਉੱਥੇ ਹੋਇਆ ਹੋਇਆ, ਕਿਸੇ ਚੀਜ਼ ਦੀ ਉੱਥੇ ਘਾਟ ਨਹੀਂ। ਤੇ ਪਰ ਜੇ ਦੇਖਿਆ ਜਾਵੇ ਤਾਂ ਯਾਰ ਉਸ ਚੀਜ਼ ਬੰਨੀ ਉਧਰਲੇ ਪਾਸੇ ਨੂੰ ਸਾਡਾ ਮੂੰਹ ਨਹੀਂ ਹੋ ਰਿਹਾ। ਜੇ ਕਿਸੇ ਵੀਰ ਨੂੰ ਜਾਂ ਕਿਸੇ ਬਜ਼ੁਰਗ ਨੂੰ ਅਸੀਂ ਇਹ ਗੱਲਾਂ ਮੀਟਿੰਗਾਂ ਦੇ ਵਿੱਚ ਆਮ ਪੁੱਛ ਵੀ ਲਈਏ ਤਾਂ ਆਮ ਇਹ ਗੱਲ ਆ ਜਾਂਦੀ ਯਾਰ ਕਿ ਮੈਂ ਤਾਂ ਪਿੱਛੇ ਜੇ ਜਾ ਕੇ ਆਇਆ ਸੀ, ਮੈਨੂੰ ਤਾਂ ਹੋ ਗਏ 20-25 ਦਿਨ, ਉੱਦੇ ਮੇਰੀ ਸ਼ਿਫਟ ਸੀ। ਯਾਰ ਕੀ ਆਪਣੀਆਂ ਮੰਗਾਂ, ਜਿਹੜੀਆਂ ਮੰਗਾਂ ਨੂੰ ਲੈ ਕੇ ਆਪਾਂ ਬੈਠੇ ਆ, ਜਿਹੜੀਆਂ ਮੰਗਾਂ ਨੂੰ ਲੈ ਕੇ ਯਾਰ ਸਾਡਾ ਆਗੂ ਸਾਡੇ ਵਾਸਤੇ ਇੱਕ ਜਾਨ ਦੀ ਬਾਜੀ ਲਾ ਕੇ ਬੈਠਾ ਯਾਰ, ਆਪਣੇ ਆਪ ਦੇ ਦਿਲ ਤੇ ਹੱਥ ਰੱਖ ਕੇ ਜੇ ਵੇਖੀਏ ਆਪਾਂ, ਸੋਚੀਏ ਕਿ ਕੀ ਯਾਰ ਆਪਾਂ ਉਹਨਾਂ ਮੰਗਾਂ ਪ੍ਰਤੀ ਓਨੇ ਇਮਾਨਦਾਰ ਹੈਗੇ ਆ? ਕੀ ਆਪਾਂ ਉਹਨਾਂ ਮੰਗਾਂ ਤੇ ਜਿੱਡਾ ਵੱਡਾ ਆਪਾਂ ਸੰਘਰਸ਼ ਦਿੱਤਾ ਹੋਇਆ, ਕੀ ਆਪਾਂ ਉਹਨਾਂ ਮੰਗਾਂ ਲਈ ਆਪਾਂ ਓਨੇ ਯਤਨਸ਼ੀਲ ਹੈਗੇ ਆ ਕਿ ਯਾਰ ਸਾਨੂੰ ਉਹ ਮੰਗਾਂ, ਜੇ ਸਾਡੇ ਆਗੂ ਦਾ ਸਟੈਂਡ ਨਾ ਹੁੰਦਾ ਕਿ ਯਾਰ ਉਹ ਮੰਗਾਂ ਦੇ ਆਪਾਂ ਲਾਇਕ ਵੀ ਹੈਗੇ ਆ? ਯਾਰ ਆਪਾਂ ਸ਼ਿਫਟਾਂ ਨੂੰ ਉਡੀਕ ਰਹੇ ਆ ਯਾਰ ਇਸ ਹਾਲਾਤ ਤੇ, ਜਦੋਂ ਵੀਡੀਓ ਇਹੋ ਜਿਹੀਆਂ ਸਾਹਮਣੇ ਆ ਜਾਣ ਕਿ ਯਾਰ ਇੱਕ ਸ਼ੇਰ ਵਾਂਗੂ ਗਰਜਣ ਵਾਲਾ ਬੰਦਾ, ਇੱਕ ਸ਼ੇਰ ਜਿਹੀ ਜਿਹਦੀ ਬੜਕ ਸੀ, ਉਹ ਯਾਰ ਕੰਬ ਰਿਹਾ, ਉਹ ਇੱਕ ਮੰਜੇ ਤੇ ਪਿਆ ਦਿਖ ਨਹੀਂ ਰਿਹਾ। ਪਰ ਆਪਾਂ ਲੋਕ ਯਾਰ ਹਜੇ ਵੀ ਸ਼ਿਫਟਾਂ ਨੂੰ ਉਡੀਕਾਂਗੇ, ਹਜੇ ਵੀ ਇਹ ਗੱਲਾਂ ਕਰਾਂਗੇ ਯਾਰ ਕਿ ਮੇਰੀ ਸ਼ਿਫਟ ਆਊਗੀ ਤਾਂ ਮੈਂ ਪਹੁੰਚੂਗਾ। ਯਾਰ ਕੀ ਆਪਾਂ ਕੀ ਇਹੋ ਜਿਹਾ ਕਰ ਰਹੇ ਹਾਂ ਘਰਾਂ 'ਚ ਬੈਠੇ, ਕੀ ਇਹੋ ਜਿਹਾ ਕੰਮ ਹੈ? ਖਾਸ ਕਰਕੇ ਮੈਂ ਬਜ਼ੁਰਗ ਵੀਰਾਂ ਦੀ ਗੱਲ ਕਰ ਲਾਂ, ਬਜ਼ੁਰਗਾਂ ਦੀ ਸਾਡਿਆਂ ਦੀ ਗੱਲ ਕਰ ਲਾਂ ਮੈਂ, ਤਾਂ ਕੀ ਇਹੋ ਜਿਹਾ ਕੰਮ ਹੈ ਜਿਹੜਾ ਤੁਹਾਨੂੰ ਇੱਥੇ ਰੋਕ ਕੇ ਬੈਠਾ ਹੋਇਆ ਹੈ? ਕੋਈ ਕੰਮ? ਸਿਰਫ ਇੱਕ ਕੰਮ ਹੈ ਕਿ ਤੁਸੀਂ ਜਾ ਕੇ ਖੁੰਡ ਤੇ ਬੈਠਣਾ। ਯਾਰ ਅਸੀਂ ਕਦੋਂ ਕਹਿੰਦੇ ਆ ਨਾ ਬੈਠੋ, ਬੈਠੋ, ਇਹੀ ਸਾਰੇ ਖੁੰਡ ਵਾਲੇ ਚੱਕ ਕੇ ਆਪਦੇ ਤੁਸੀਂ ਉੱਥੇ ਲੈ ਜਾਓ, ਨਾ ਲੈ ਜਾਓ ਯਾਰ, ਉੱਥੇ ਬੈਠ ਜਾਓ। ਸਗੋਂ ਜੇ ਤੁਸੀਂ ਉੱਥੇ ਬੈਠੋ ਤਾਂ ਇਹ ਗੱਲ ਅਸੀਂ ਕਹਿਣ ਜੋਗਰੇ ਹੋਈਏ ਕਿ ਯਾਰ ਹਾਂ ਸਾਡੇ ਬਜ਼ੁਰਗ ਸਾਡੀਆਂ ਮੰਗਾਂ ਲਈ ਯਤਨਸ਼ੀਲ ਨੇ, ਸਾਡੇ ਬਜ਼ੁਰਗ ਸਾਡੇ ਅੱਗੇ ਖੜ ਕੇ ਲੜ ਰਹੇ ਨੇ, ਸਾਨੂੰ ਵੀ ਥੋੜਾ ਜਿਹਾ ਆਸਰਾ ਹੋਵੇ ਕਿ ਯਾਰ ਹਾਂ ਅਸੀਂ ਇਹਨਾਂ ਦੇ ਮਗਰ ਮੋਢੇ ਨਾਲ ਮੋਢਾ ਲਾ ਕੇ ਖੜਨਾ।
ਯਾਰ ਇਸ ਟਾਈਮ ਤੇ ਤਾਂ ਹਾਲਾਤ ਜਿੰਨੇ ਕੁ ਅਸੀਂ ਪਿੰਡਾਂ ਦੇ ਵਿੱਚ ਫਿਰ ਕੇ ਦੇਖੀ ਜਾਂਦੇ ਆ, ਇਸ ਟਾਈਮ ਤੇ ਹਾਲਾਤ, ਮਾਫ ਕਰਿਓ, ਇਹੋ ਜਿਹੇ ਆ ਰਹੇ ਆ ਕਿ ਨੌਜਵਾਨ ਆ ਜਿਹੜਾ ਉਹ ਇਹਨਾਂ ਮੰਗਾਂ ਪ੍ਰਤੀ, ਇਸ ਮੋਰਚੇ ਪ੍ਰਤੀ, ਸੰਘਰਸ਼ ਪ੍ਰਤੀ ਸੋਚ ਰਿਹਾ, ਪਰ ਬਜ਼ੁਰਗੋ ਤੁਹਾਡੀ ਗੱਲ ਕਰੀਏ ਤਾਂ ਤੁਸੀਂ ਇਹਨਾਂ ਸੰਘਰਸ਼ ਦੇ ਵਿੱਚ ਉਹੋ ਜਿਹਾ ਜਿਹੇ ਜਿਹਾ ਯੋਗਦਾਨ, ਮਾਫ ਕਰਿਓ, ਤੁਹਾਨੂੰ ਪਾਉਣਾ ਚਾਹੀਦਾ ਸੀ, ਤੁਸੀਂ ਉਹੋ ਜਿਹਾ ਪਾ ਨਹੀਂ ਰਹੇ। ਕਿਉਂਕਿ ਜਦੋਂ ਮੈਂ ਇੱਕ ਵਾਰੀ ਵੀ ਕਿਸੇ ਬਜ਼ੁਰਗ ਤੋਂ, ਮੈਂ ਤਕਰੀਬਨ ਹਰੇਕ ਪਿੰਡਾਂ 'ਚ ਅਸੀਂ ਜਿੱਥੇ ਜਿੱਥੇ ਵੀ ਸਾਡੇ ਆਗੂਆਂ ਵੱਲੋਂ ਡਿਊਟੀਆਂ ਲੱਗੀਆਂ, ਅਸੀਂ ਹਰੇਕ ਪਿੰਡ ਦੇ ਵਿੱਚ ਜਾ ਕੇ ਪੁੱਛੀ ਜਾਂਦੇ ਹਾਂ, ਪੁੱਛਦੇ ਹਾਂ ਕਿ ਕਿੰਨੇ ਜੋ ਉੱਥੇ ਤਕਰੀਬਨ ਬਜ਼ੁਰਗ ਵੀ ਆਉਂਦੇ ਨੇ, ਨੌਜਵਾਨ ਵੀ ਆਉਂਦੇ ਨੇ ਕਿ ਯਾਰ ਤੁਸੀਂ ਕੌਣ ਕੌਣ ਉੱਥੇ ਪਹੁੰਚੇ ਹੋ, ਕਿਹੜੇ ਕਿਹੜੇ ਨੇ ਸ਼ਿਫਟਾਂ ਲਾ ਕੇ ਆਏ ਨੇ ਜਿਹੜੇ। ਤਾਂ ਜੇ ਕਿਸੇ ਬਜ਼ੁਰਗ ਨੇ ਹੱਥ ਖੜਾ ਕੀਤਾ ਤਾਂ ਉਹ ਇਹ ਗੱਲ ਹੁੰਦੀ ਹੈ ਯਾਰ ਕਿ ਮੈਂ ਆਪਦੀ ਵਾਰੀ 'ਚ ਗਈ ਸੀ। ਯਾਰ ਵਾਰੀਆਂ ਨਾ ਵੀ ਹੁਣ ਵਾਰੀਆਂ ਉਡੀਕਣ ਦਾ ਸਮਾਂ ਨਹੀਂ ਗਾ। ਹੁਣ ਇਹ ਨਾ ਕਹੀਏ ਕਿ ਯਾਰ ਅਸੀਂ ਸਾਡੀ ਵਾਰੀ ਪਿੰਡ ਦੇ ਵਿੱਚ ਐਂ ਲੱਗੀ ਹੋਈ। ਹੁਣ ਸਗੋਂ ਆਪਾਂ ਵਲੰਟੀਅਰ ਕਰਕੇ ਅਸੀਂ ਇਹ ਗੱਲ ਕਹੀਏ ਕਿ ਯਾਰ ਸਾਡੇ ਆਗੂ ਦੀ ਤਬੀਅਤ ਆ ਜਿਹੜੀ ਉਹ ਠੀਕ ਨਹੀਂ, ਸਾਡੇ ਆਗੂ ਦੀ ਤਬੀਅਤ ਠੀਕ ਨਹੀਂ, ਹੁਣ ਜੇ ਕੋਈ ਜਾਂਦਾ ਤਾਂ ਮੇਰੇ ਨਾਲ ਚੱਲੋ, ਨਹੀਂ ਤਾਂ ਮੈਂ ਇਕੱਲਾ ਚੱਲਿਆ, ਨਹੀਂ ਤਾਂ ਅਸੀਂ ਦੋ ਜਣੇ ਤਿੰਨ ਜਣੇ ਜਿਹੜੇ ਵੀ ਤੁਸੀਂ ਖੁੰਡ ਤੇ ਬੈਠ ਕੇ ਜਾਂ ਜਿਹੜੇ ਤੁਸੀਂ ਤਾਸ਼ ਵਾਲੇ ਦੋਸਤ ਮਿੱਤਰ ਹੋ ਤੁਸੀਂ ਉਹ ਚਲੇ ਜਾਓ ਯਾਰ, ਉੱਥੇ ਖੇਡ ਲਓ ਯਾਰ ਤਾਸ਼। ਕੀ ਆਪਾਂ ਨੂੰ ਇਹ ਲੱਗਦਾ ਕਿ ਯਾਰ ਤਾਸ਼ ਸਾਡੇ ਵਾਸਤੇ ਯਾਰ ਇੰਨੀ ਜ਼ਿਆਦਾ ਜ਼ਰੂਰੀ ਹੋ ਗਈ ਕਿ ਯਾਰ ਸਾਡਾ ਜਿਹੜਾ ਆਉਣ ਵਾਲੀਆਂ ਮੰਗਾਂ, ਜੇ ਆਪਾਂ MSP ਦੀ ਮੰਗ ਗੱਲ ਕਰ ਲਈਏ, ਜੇ ਆਪਾਂ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕਰ ਲਈਏ, ਯਾਰ ਇਹ ਮੰਗਾਂ ਕਿਤੇ ਯਾਰ ਤਾਸ਼ ਨਾਲੋਂ ਛੋਟੀਆਂ ਜਾਂ ਤਾਸ਼ ਇਹਨਾਂ ਮੰਗਾਂ ਨਾਲੋਂ ਯਾਰ ਵੱਡੀ ਹੈ। ਆਪਣੇ ਆਉਣ ਵਾਲੇ ਪੋਤਰੇ, ਆਪਣੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਮੰਗਾਂ ਦੇ ਉੱਤੇ ਨਿਰਭਰ ਕਰਦੀਆਂ ਨੇ, ਜਿਹੜੀਆਂ ਮੰਗਾਂ ਤੇ ਆਪਾਂ ਡਿਪੈਂਡੈਂਟ ਆ ਯਾਰ, ਅਸੀਂ ਉਹ ਮੰਗਾਂ ਦੇ ਵਾਸਤੇ ਲੜ ਰਹੇ ਆ ਤੇ ਅਸੀਂ ਕਿੱਥੇ ਖੜੇ ਆ? ਅਸੀਂ ਤਾਸ਼ ਤੇ ਖੜੇ ਆ। ਅਸੀਂ ਸਾਡੀ ਖੁੰਡ ਚਰਚਾ, ਸਾਡਾ ਆਪਦੇ ਜਾ ਕੇ ਕਿਸੇ ਮੋੜ ਤੇ ਬੈਠਣਾ ਯਾਰ ਸਾਨੂੰ ਜ਼ਿਆਦਾ ਜ਼ਰੂਰੀ ਲੱਗ ਰਿਹਾ। ਮਾਫ ਕਰਿਓ, ਪਰ ਇਸ ਗੱਲਾਂ ਨੂੰ ਦੇਖ ਕੇ ਯਾਰ ਮਨ ਦੁਖਦਾ ਕਿ ਯਾਰ ਉਸ ਆਗੂ ਵੱਲੀ ਘੱਟੋ ਘੱਟ ਆਪਾਂ ਉਸ ਆਗੂ ਵੱਲੀ ਦੇਖ ਲਈਏ, ਉਹਨਾਂ ਆਗੂਆਂ ਵੱਲੀ ਯਾਰ ਉੱਥੇ ਵੀ ਬਜ਼ੁਰਗ ਬੈਠੇ ਯਾਰ, ਮੈਂ ਸਾਰਿਆਂ ਨੂੰ ਨਹੀਂ, ਉੱਥੇ ਬਹੁਤ ਬਜ਼ੁਰਗ ਇਹੋ ਜਿਹੇ ਬੈਠੇ ਨੇ ਜਿਹੜੇ ਸਿਰ ਧੜ ਦੀ ਬਾਜੀ ਲਾ ਕੇ ਆਪਦੇ ਆਗੂ ਦੇ ਪਿੱਛੇ ਐਂ ਬੈਠੇ ਨੇ ਕਿ ਯਾਰ ਜਿੱਦੇ ਜਾਵਾਂਗੇ ਅਸੀਂ ਆਪਣੇ ਆਗੂ ਨੂੰ ਨਾਲ ਲੈ ਕੇ ਜਾਵਾਂਗੇ, ਓਨਾ ਚਿਰ ਅਸੀਂ ਘਰੇ ਨਹੀਂ ਜਾਂਦੇ। ਪਰ ਕੀ ਆਪਾਂ ਉਹਨਾਂ ਦੇ ਬਰਾਬਰ ਦੀ ਗੱਲ ਜਾਂ ਆਪਾਂ ਉਹਨਾਂ ਦੇ ਨਾਲ ਕੰਪੀਟੀਸ਼ਨ ਕਰਨ ਦੀ ਗੱਲ ਸੋਚ ਸਕਦੇ ਹਾਂ? ਯਾਰ ਆਪਾਂ ਆਪਦੇ ਤੇ ਲੈ ਕੇ ਯਾਰ ਆਪਦੇ ਅਸੀਂ ਨਹੀਂ ਕਹਿੰਦੇ ਯਾਰ ਨਾ ਜਾਓ, ਸਾਡੀ ਗੱਲ ਨਾ ਸੁਣੋ, ਨਾ ਕਿਸੇ ਜਥੇਬੰਦੀ ਦੀ ਗੱਲ ਸੁਣੋ, ਪਰ ਯਾਰ ਇਹ ਤਾਂ ਸੁਣੋ, ਇਹ ਤਾਂ ਸੋਚੋ ਕਿ ਯਾਰ ਜਦੋਂ ਕਿਤੇ ਰਾਤ ਨੂੰ ਪੈਣ ਲੱਗਦੇ ਆ, ਜਿਹੜਾ ਪੋਤਰਾ ਯਾਰ ਤੁਹਾਡੇ ਕੋਲੇ ਆ ਕੇ ਬਹਿੰਦਾ, ਜਿਹੜਾ ਪੋਤਰਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਦਾ ਯਾਰ ਆਪਾਂ ਉਸ ਪੋਤਰੇ ਵਾਸਤੇ ਕੀ ਕਰ ਰਹੇ ਹਾਂ? ਉਸ ਪੋਤਰੇ ਵਾਸਤੇ ਆਪਾਂ ਟਿੱਬਿਆਂ ਦੇ ਟਿੱਬੇ ਕਰਜ਼ੇ ਤੇ ਤਾਂ ਖੜੇ ਕਰਤੇ। ਹੁਣ ਜੇ ਕੋਈ ਉਸ ਕਰਜ਼ੇ ਨੂੰ ਨਿਬੇੜਨ ਦੀ, ਉਸ ਕਰਜ਼ੇ ਤੋਂ ਖਹਿੜਾ ਛਡਾਉਣ ਦੀ ਗੱਲ ਕਰਦਾ ਤਾਂ ਯਾਰ ਆਪਾਂ ਉਹਦੇ ਨਾਲ ਨਹੀਂ ਉੱਠ ਕੇ ਚੱਲਦੇ। ਯਾਰ ਉਸ ਕਰਜ਼ੇ ਤੋਂ ਖਹਿੜਾ ਛਡਾਉਣ ਵਾਸਤੇ ਇੱਕ ਆਗੂ ਆਪਦਾ ਆਪ ਲਾ ਕੇ ਬੈਠਾ ਹੈ, ਉਹਦੇ ਵਾਸਤੇ ਯਾਰ ਆਪਾਂ ਕੀ ਆਪਾਂ ਉਹਦੇ ਨਾਲ ਇੱਕ ਉਹਦਾ ਹਾਅ ਦਾ ਨਾਅਰਾ ਨਹੀਂ ਮਾਰ ਸਕਦੇ ਉਹਦੇ ਕੋਲੇ ਜਾ ਕੇ? ਯਾਰ ਇਹ ਵੀ ਗੱਲ ਹੈ ਕਿ ਉਹਦੇ ਰੂਹ ਦੀ ਖੁਰਾਕ ਤੁਸੀਂ ਹੋ, ਯਾਰ ਉਹਦੇ ਕੋਲੇ ਆਪਾਂ ਪਹੁੰਚ ਨਹੀਂ ਸਕਦੇ। ਯਾਰ ਇਹੀ ਤਾਸ਼, ਇਹੀ ਯਾਰ ਮਿੱਤਰ ਜਿਹੜੇ ਤੁਹਾਡੇ ਇੱਥੇ ਨੇ, ਇਹਨਾਂ ਨੂੰ ਲੈ ਕੇ ਪਹੁੰਚ, ਉੱਥੇ ਪਹੁੰਚੋ ਯਾਰ, ਇਹਨਾਂ ਨਾਲ ਤਾਸ਼ ਹੀ ਖੇਡਣੀ, ਉੱਥੇ ਖੇਡ ਲਓ ਜਾ ਕੇ। ਤਾਂ ਤੁਹਾਨੂੰ ਵੇਖ ਕੇ ਹੋ ਸਕਦਾ ਯਾਰ ਸਾਡੇ ਵਰਗੇ ਜਿਹੜੇ ਨੌਜਵਾਨ ਨੇ, ਸਾਡੇ ਨੌਜਵਾਨਾਂ ਦੇ ਵਿੱਚ ਵੀ ਉਤਸ਼ਾਹ ਜਾਵੇ ਯਾਰ ਕਿ ਹਾਂ ਭਾਈ ਸਾਡੇ ਬਜ਼ੁਰਗ ਸਾਡੇ ਅੱਗੇ ਹੋ ਕੇ ਲੜ ਰਹੇ ਨੇ, ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੀਏ। ਕਿੱਡੀ ਵੱਡੀ ਗਿਣਤੀ ਦੇ ਵਿੱਚ ਐਤਕੀ ਨੌਜਵਾਨਾਂ ਨੇ ਮੋਰਚਾ ਸੰਭਾਲਿਆ, ਕਿੱਡੀ ਵੱਡੀ ਗਿਣਤੀ ਦੇ ਵਿੱਚ। ਉਦੋਂ ਅਸੀਂ ਆਪ ਇਹ ਗੱਲ ਕਹਿੰਦੇ ਰਹੇ ਕਿ ਯਾਰ ਬਜ਼ੁਰਗਾਂ ਨੂੰ ਨਾ ਭੇਜਿਓ, ਬਜ਼ੁਰਗ ਨਾ ਆਉਣ ਇੱਥੇ, ਨੌਜਵਾਨ ਆਉਣ। ਨੌਜਵਾਨ ਆਏ ਵੀ, ਨੌਜਵਾਨਾਂ ਨੇ ਮੋਰਚਾ ਵੀ ਸਾਂਭਿਆ, ਪਰ ਬਜ਼ੁਰਗੋ ਹੁਣ ਤੁਹਾਡੀ ਲੋੜ ਹੈ। ਹੁਣ ਨੌਜਵਾਨ ਵੀਰਾਂ ਨੇ ਖੇਤ ਦੇ ਵਿੱਚ ਪਾਣੀ ਪੂਣੀ ਜਾਂ ਸਪਰੇਅ ਦਾ ਟਾਈਮ ਹੈ, ਸਪਰੇਅ ਸਪਰੂ ਕਰਨੀ ਹੈ, ਪਰ ਹੁਣ ਜੇ ਤੁਸੀਂ ਆਪਦਾ ਆਪ ਲੈ ਕੇ ਉੱਥੇ ਪਹੁੰਚ ਜਾਓ, ਹੁਣ ਨਾ ਕੋਈ ਐਡੀ ਠੰਡ ਹੈ, ਨਾ ਕੋਈ ਐਡੀ ਗਰਮੀ ਹੈ, ਹੁਣ ਤੁਸੀਂ ਆਪਦਾ ਆਪ ਲੈ ਕੇ ਉੱਥੇ ਪਹੁੰਚ ਕੇ ਉੱਥੇ ਆਪਣੇ ਮੋਰਚੇ ਨੂੰ ਸਟਰੋਂਗ ਕਰ ਸਕਦੇ ਹੋ। ਤਾਂ ਬੇਨਤੀ ਹੈ ਸਾਡੇ ਬਜ਼ੁਰਗਾਂ ਨੂੰ, ਸਾਡੇ ਵੀਰਾਂ ਨੂੰ ਕਿ ਹੁਣ ਇੱਕ ਵਾਰੀ ਆਪਾਂ ਆਪਦੇ ਆਪ ਨੂੰ ਆਪ ਸਮਝ ਕੇ ਕਿ ਯਾਰ ਅਸੀਂ ਉਹਨਾਂ ਪੋਤਰਿਆਂ ਦੀ ਖਾਤਰ, ਜਿਹੜੇ ਪੋਤਰੇ ਸਾਡੇ ਇੱਕ ਵਾਰੀ ਹਿੱਕ ਨਾਲ ਲੱਗ ਜਾਣ ਤਾਂ ਯਾਰ ਆਪਣੇ ਦਿਨ ਭਰ ਦੀ ਟੈਨਸ਼ਨ, ਦਿਨ ਭਰ ਦੀ ਥਕਾਵਟ ਆ ਜਿਹੜੀ ਉਹ ਲਾਹ ਦਿੰਦੇ ਨੇ, ਉਹਨਾਂ ਪੋਤਰਿਆਂ ਦੀ ਖਾਤਰ ਯਾਰ ਆਪਾਂ ਉੱਥੇ ਪਹੁੰਚਣਾ।